ਪਿੱਛੇ ਕਰ ਲਾ ਭਾਈ, ਅੰਦਰ ਲੈ।
ਫਾਇਰ ਬ੍ਰਿਗੇਡ ਆ ਗਈ ਹੈ। ਹਾਂ ਹਾਂ, ਪਾਸੇ ਕਰ ਲਓ, ਪਾਸੇ ਕਰ ਲਓ ਤੁਸੀਂ, ਫਾਇਰ ਬ੍ਰਿਗੇਡ ਕਰ ਦੂ ਆਪੇ। ਬੁਲਾ ਲਈ ਹੈ ਮੈਂ ਪੁਲਿਸ ਨੂੰ ਕਿਹਾ ਸੀ ਕੰਟਰੋਲ ਰੂਮ ਵਾਲਿਆਂ ਨੂੰ, ਉਹਦੇ ਅਸੀਂ ਭੇਜ ਦੇਣਾ ਕਿ ਨੰਬਰ ਨਹੀਂ ਲੱਭਦਾ ਕੋਈ ਫਾਇਰ ਬ੍ਰਿਗੇਡ ਦਾ। ਪਤਾ ਕੀ ਇਹ ਕੰਧ ਆ ਉੱਥੇ, ਕੰਧ ਟੁੱਟ ਗਈ, ਨਾਲ ਗੱਡੀਆਂ ਬਹੁਤ ਖੜੀਆਂ, ਸਾਰੀਆਂ ਫਟ ਸਕਦੀਆਂ ਮਿੰਟਾਂ 'ਚ।
Faridkot ਦੇ ਦਸ਼ਮੇਸ਼ ਪਬਲਿਕ ਸਕੂਲ ਦੇ ਨਜ਼ਦੀਕ ਅੱਜ ਉਸ ਵੇਲੇ ਇੱਕ ਵੱਡਾ ਹਾਦਸਾ ਹੋਣੋਂ ਟਲ ਗਿਆ, ਜਦੋਂ ਇੱਥੇ ਬਾਹਰ ਖੜ੍ਹੀ ਇੱਕ ਗੱਡੀ ਨੂੰ ਅੱਗ ਲੱਗ ਗਈ। ਗੱਡੀ ਨੂੰ ਅੱਗ ਲੱਗਣ ਦਾ ਇੱਥੇ ਇਹ ਦੂਸਰਾ ਵਾਕਾ ਹੈ। ਇਸ ਤੋਂ ਪਹਿਲਾਂ ਪਿਛਲੇ ਸਾਲ ਵੀ ਗੱਡੀ ਨੂੰ ਅੱਗ ਲੱਗੀ ਸੀ ਤੇ ਇਹ ਹੁਣ ਦੂਸਰੀ ਵਾਰ ਇੱਥੇ ਗੱਡੀ ਨੂੰ ਅੱਗ ਲੱਗੀ ਹੈ। ਇਹ ਅੱਗ ਉਸ ਵੇਲੇ ਲੱਗੀ ਜਦੋਂ ਬੱਚਿਆਂ ਦੀ ਛੁੱਟੀ ਦਾ ਟਾਈਮ ਸੀ ਤੇ ਬੱਚੇ ਸਕੂਲ ਚੋਂ ਬਾਹਰ ਆ ਰਹੇ ਸੀ। ਮੌਕੇ ਤੇ ਲੋਕਾਂ ਨੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਤੁਰੰਤ ਫਾਇਰ ਬ੍ਰਿਗੇਡ ਪਹੁੰਚੀ। ਉਹਨਾਂ ਨੇ ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਆਓ ਹੋਰ ਜਾਣਕਾਰੀ ਲੈਂਦੇ ਹਾਂ ਮੌਕੇ ਤੇ ਮੌਜੂਦ ਮਨਿੰਦਰ ਸਿੰਘ ਤੋਂ, ਜਿਨ੍ਹਾਂ ਨੇ ਇਸ ਅੱਗ ਨੂੰ ਬੁਝਾਉਣ ਲਈ ਕਾਫੀ ਮੁਸ਼ੱਕਤ ਵੀ ਨਾਲ ਕੀਤੀ ਤੇ ਫੋਨ ਵੀ ਕੀਤੇ।
ਇਹ ਭਾਜੀ ਦਸ਼ਮੇਸ਼ ਸਕੂਲ ਦੇ ਬਾਹਰ ਜਿਹੜੀ ਇੱਕ ਆਪਣੀ ਸਬ ਰੋਡ ਹੈਗੀ ਆ, ਨਾਲ ਹੀ ਕੰਧ ਦੇ ਦਸ਼ਮੇਸ਼ ਸਕੂਲ ਦੇ ਉਹਦੇ, ਜਿਹਦੇ ਵਿੱਚ ਬੈਂਕ ਵੀ ਹੈ ਨਾਲ ਹੀ, ਪੰਜਾਬ ਐਂਡ ਸਿੰਧ ਬੈਂਕ ਆ ਉੱਥੇ ਬ੍ਰਾਂਚ ਆ।
ਜੀ। ਜੀ।
ਤੇ ਦਸ਼ਮੇਸ਼ ਸਕੂਲ ਦਾ ਜਿਹੜਾ ਵੱਡਾ ਗੇਟ ਆ ਇੱਧਰਲੇ ਤਲਵੰਡੀ ਰੋਡ ਵਾਲੇ ਪਾਸੇ ਨੂੰ, ਪੁਲ ਵਾਲੇ ਪਾਸੇ ਨੂੰ, ਉਸ ਪੁਲ ਦੇ ਬਾਹਰ ਇਹ ਗੱਡੀ ਖੜੀ ਹੋਈ ਸੀ ਇੱਕ ਵੈਗਨ ਆਰ ਨਾ ਵੈਗਨ ਆਰ ਸੀ ਸ਼ਾਇਦ ਗੱਡੀ, ਵਾਈਟ ਕਲਰ ਦੀ ਇਹ।
ਜੀ, ਜੀ। ਹਾਂਜੀ। ਜੀ। ਜੀ।
ਤੇ ਇਸ ਨੂੰ ਇੱਕਦਮ ਮਤਲਬ ਦੇਖਿਆ ਕਿ ਭਿਆਨਕ ਅੱਗ ਲੱਗੀ ਹੋਈ ਸੀਗੀ।
ਜੀ।
ਤੇ ਉਦੋਂ ਬਾਅਦ ਕਾਫੀ ਲੋਕ ਉੱਥੇ ਵੀਡੀਓਜ਼ ਬਣਾ ਰਹੇ ਸੀ। ਮੈਂ ਵੀ ਪਹੁੰਚ ਗਿਆ ਬੇਟੀ ਨੂੰ ਲੈਣ। ਮੈਂ ਪੁੱਛਿਆ ਵੀ ਕਿਸੇ ਫੋਨ ਕੀਤਾ ਤੁਸੀਂ?
ਜੀ।
ਕਿਸੇ ਨੇ ਉਹ ਫੋਨ ਨਹੀਂ ਹਜੇ ਤੱਕ ਕੀਤਾ ਸੀਗਾ।
ਜੀ।
ਫਿਰ ਮੈਂ ਗੂਗਲ ਦੇ ਉੱਪਰ ਜਾ ਕੇ ਨੰਬਰ ਲੱਭਿਆ, ਫਾਇਰ ਬ੍ਰਿਗੇਡ Faridkot ਭਰਿਆ, ਪਰ ਉੱਥੇ ਕੋਈ ਡਾਇਰੈਕਟ ਨੰਬਰ ਨਹੀਂ ਆ ਰਿਹਾ ਸੀ।
ਜੀ।
ਤਿੰਨ ਨੰਬਰ ਉੱਥੇ ਆਏ, ਪੁਲਿਸ ਕੰਟਰੋਲ ਰੂਮ ਦਾ, ਡਿਪਟੀ ਕਮਿਸ਼ਨਰ ਦਾ, ਇੱਕ ਕੋਈ ਹੋਰ ਥੱਲੇ ਨੰਬਰ ਦਿਖ ਰਿਹਾ ਸੀਗਾ।
ਜੀ। ਜੀ।
ਫਿਰ ਮੈਂ ਪੁਲਿਸ ਕੰਟਰੋਲ ਰੂਮ ਨੂੰ ਫੋਨ ਕੀਤਾ ਉਦੋਂ ਹੀ ਜੀ ਨਾਲ ਦੀ ਨਾਲ ਵੀ ਇੱਥੇ ਫਾਇਰ ਬ੍ਰਿਗੇਡ ਗੱਡੀ ਭੇਜੀ ਜਾਵੇ, ਅੱਗ ਲੱਗੀ ਹੈ, ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਕੰਧ ਦੇ ਅੰਦਰਲੇ ਪਾਸੇ ਵੀ ਦਸ ਪੰਦਰਾਂ ਕਾਰਾਂ ਖੜੀਆਂ ਸੀਗੀਆਂ ਤੇ ਮੈਨੂੰ ਐਂ ਸੀ ਐਲਪੀਜੀ ਹੋਵੇ ਤਾਂ ਇਹ ਨਾ ਹੋਵੇ ਫਿਰ ਸਿਲੰਡਰ ਫਟ ਜੇ ਗੱਡੀ, ਇਹ ਪਤਾ ਨਹੀਂ ਸੀ ਅੰਦਰ ਕਿ ਐਲਪੀਜੀ, ਸੀਐਨਜੀ ਜਾਂ ਪੈਟਰੋਲ ਕੀ ਸੀਗਾ।
ਜੀ। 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 ਜੀ।
ਪਰ ਇੱਕ ਡਰ ਹੁੰਦਾ ਆਪਾਂ ਨੂੰ ਵੀ ਜੇ ਸਿਲੰਡਰ ਵਗੈਰਾ ਹੋਇਆ, ਕੰਧ ਨਾ ਟੁੱਟ ਜੇ, ਫਟ ਜੇ ਤੇ ਆਪ ਮਤਲਬ ਟੁੱਟ ਕੇ ਤੇ ਦੂਜੀਆਂ ਗੱਡੀਆਂ ਨੂੰ ਅੰਦਰ ਨਾ ਅੱਗ ਲੱਗ ਜੇ।
ਜੀ। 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 ਜੀ।
ਦਸ ਬਾਰਾਂ ਗੱਡੀਆਂ ਅੰਦਰ ਵੀ ਖੜੀਆਂ ਹੋਈਆਂ ਸੀਗੀਆਂ।
ਜੀ।
ਤੇ ਬਸ ਉਹ ਫਿਰ ਪੰਜ ਸੱਤ ਮਿੰਟਾਂ ਦੇ ਵਿੱਚ, ਦਸ ਕੁ ਮਿੰਟ 'ਚ ਫ- ਪੁਲਿਸ ਦੇ ਫੋਨ ਕਰਨ ਤੋਂ ਬਾਅਦ ਦੋ ਚਾਰ ਮਿੰਟਾਂ 'ਚ ਫਾਇਰ ਬ੍ਰਿਗੇਡ ਤਾਂ ਆ ਗਈ ਔਰ ਉਹਨਾਂ ਨੇ ਬੜੀ ਮੁਸਤੈਦੀ ਨਾਲ ਪੁਲ ਦੇ ਉੱਪਰੋਂ ਹੀ ਆਪਣੀ ਉਹਨਾਂ ਨੇ ਕਾਰਵਾਈ ਸ਼ੁਰੂ ਕਰਤੀ ਤੇ ਬੜੇ ਛੇਤੀ ਦੀ ਉਹਨਾਂ ਨੇ ਅੱਗ ਬੁਝਾਈ ਤੇ ਕਾਬੂ ਪਾਇਆ।
ਨਾਲ ਦੀ ਨਾਲ। ਜੀ।
ਇੱਕ ਗੱਡੀ ਉਹਨਾਂ ਦੀ ਹੋਰ ਛੋਟੀ ਵੀ ਜਿਹੜਾ ਪਿੱਕਾ ਸੀਗਾ ਉਹ ਵੀ ਆ ਗਿਆ ਸੀਗਾ, ਉਹ ਗੱਡੀ ਦੇ ਕੋਲੇ ਆ ਗਿਆ, ਉਹਨਾਂ ਨੇ ਵੀ ਉੱਥੋਂ ਹੈਲਪ ਕੀਤੀ ਅੱਗ ਬੁਝਾਉਣ ਦੇ ਵਿੱਚ।
ਜੀ। ਜੀ।
ਤੇ ਕੋਈ ਜਾਨੀ ਜਾਂ ਮਤਲਬ ਮਾਲੀ ਨੁਕਸਾਨ ਗੱਡੀ ਨੂੰ ਅੱਗ ਲੱਗਣ ਤੋਂ ਬਿਨਾਂ ਹੋਰ ਕੋਈ ਨਹੀਂ ਹੋਇਆ ਜੀ। ਬੱਚੇ ਵੀ ਸਾਰੇ ਸੁਰੱਖਿਅਤ ਰਹੇ, ਪੇਰੈਂਟਸ, ਬੱਚੇ, ਸਾਰੇ ਸਟਾਫ ਤੇ ਉਰਲਾ ਗੇਟ ਫਿਰ।
ਤੇ ਜੀ। ਛੁੱਟੀ ਦਾ ਸਮਾਂ ਸੀ ਉਸ ਵੇਲੇ?
ਹਾਂਜੀ, ਸਮਾਂ ਸਾਢੇ ਤਿੰਨ ਦਾ ਜੀ।
ਛੁੱਟੀ ਦਾ ਸਮਾਂ ਸੀ ਬੱਚਿਆਂ ਦੀ?
ਹਾਂਜੀ, ਛੁੱਟੀ ਦਾ ਸਮਾਂ ਸੀ ਜੀ।
ਜੀ।
ਫਿਰ ਉਹਨਾਂ ਨੂੰ ਕਿਹਾ ਵੀ ਅਹ, ਇਹ ਗੇਟ ਬੰਦ ਕਰ ਦਿਓ ਤੁਸੀਂ, ਇਹ ਇੱਧਰ ਦੇ ਬੱਚੇ ਨਾ ਆਉਣ ਦਿਓ, ਪਰਲੇ ਗੇਟ ਕੱਢ ਦਿਓ।
ਜੀ।
ਫਿਰ ਉਹਨਾਂ ਨੇ ਅਹ, ਪੂਰੇ ਵਧੀਆ ਸਟੈਪ ਚੱਕਦੇ ਸਕੂਲ ਨੇ ਵੀ ਇਹ ਗੇਟ ਬੰਦ ਕਰਤਾ ਤੇ ਸਾਰੇ ਬੱਚੇ ਪਿਛਲੇ ਦੂਜੇ ਗੇਟਾਂ ਥਾਣੀ ਲੰਘਾਏ।
ਜੀ। ਜੀ। ਜੀ।
ਤੇ ਗੱਡੀ ਪੂਰੀ ਤਰ੍ਹਾਂ ਡੈਮੇਜ ਹੋ ਗਈ, ਸੜ ਗਈ ਸਾਰੀ?
ਹਾਂ ਹਾਂਜੀ, ਬਿਲਕੁਲ ਪੂਰੀ ਤਰ੍ਹਾਂ ਸੜ ਚੁੱਕੀ ਸੀ ਜੀ ਗੱਡੀ ਜਦੋਂ ਅੱਗ ਤੇ ਕਾਬੂ ਪਾਇਆ ਗਿਆ। ਫਾਇਰ ਬ੍ਰਿਗੇਡ ਆ ਗਈ ਹੈ। ਹਾਂ ਹਾਂ, ਪਾਸੇ ਕਰ ਲਓ, ਪਾਸੇ ਕਰ ਲਓ ਤੁਸੀਂ, ਫਾਇਰ ਬ੍ਰਿਗੇਡ ਕਰ ਦੂ ਆਪੇ, ਬੁਲਾ ਲਈ ਹੈ ਮੈਂ। ਉਹ ਪੁਲਿਸ ਵਾਲਿਆਂ ਨੂੰ ਕਿਹਾ ਸੀਗਾ ਮੈਂ ਕੰਟਰੋਲ ਰੂਮ ਵਾਲਿਆਂ ਨੂੰ, ਉਹਦੇ ਅਸੀਂ ਭੇਜਦੇ। ਮੈਂ ਕਿਹਾ ਯਾਰ ਨੰਬਰ ਨਹੀਂ ਲੱਭਦਾ ਕੋਈ ਫਾਇਰ ਬ੍ਰਿਗੇਡ ਦਾ। ਪਤਾ ਕੀ ਇਹ ਕੰਧ ਆ ਉੱਥੇ, ਕੰਧ ਟੁੱਟ ਗਈ, ਨਾਲ ਗੱਡੀਆਂ ਬਹੁਤ ਖੜੀਆਂ, ਸਾਰੀਆਂ ਫੜ ਸਕਦੀਆਂ ਮਿੰਟਾਂ 'ਚ। ਕੋਈ ਨਾ ਕੋਈ ਨਾ।